ਸੁਣਾਓ ਕੀ ਹਾਲ? ਤੇ ਆਪਾਂ ਟਰਾਲੀਆਂ ਦੇਤੀਆਂ ਹਨ ਧੋ, ਬਿਲਕੁਲ ਲਸ਼ਕਾਤੀਆਂ ਆਪਾਂ। ਇੱਕ ਆਪਣੀਆਂ ਖਲੋਤੀ, ਆਪਾਂ ਲਾਈਨ 'ਚ ਜਿਵੇਂ ਖਿਲਾਰੀਆਂ ਸਨ। ਨਵਿਆਂ ਟਾਇਰਾਂ ਨਾਲੋਂ ਤੇ ਆਪਾਂ ਕਿਤੇ ਨਵੇਂ ਟਾਇਰ ਕੱਢਤੇ, ਕਾਲੇ ਸ਼ਾਹ ਕਰਤੇ, ਜਿਵੇਂ ਨਵੇਂ ਟਾਇਰ ਹੁੰਦੇ ਨੇ ਬਿਲਕੁਲ। ਹੈ ਵੀ ਨਵੇਂ ਟਾਇਰ ਨੇ। ਤੇ ਆਹ ਟਰਾਲੀ ਵੇਖੋ, ਆਹ ਵੀ ਧੋਤੀ, ਇਹਦੇ ਥੋੜ੍ਹੇ ਟਾਇਰ ਚੰਗੀ ਤਰ੍ਹਾਂ ਸਾਫ਼ ਨਹੀਂ ਹੋਏ। ਬਾਕੀ ਵਿੱਚੋਂ ਫੋਨ ਦਿਖਦਾ, ਐਨ ਲਿਸ਼ਕਾ ਕੇ ਰੱਖਤੀ ਟਰਾਲੀ। ਦੂਜੀ ਟਰਾਲੀ ਉਹ ਖਲੋਤੀ ਏ, ਉਹ ਧੁੱਪ ਗਈ ਸੀ, ਉਹ ਵੀ ਵਿਖਾਉਂਦੇ ਹਾਂ। ਥੋੜ੍ਹੀ ਜਿਹੀ ਰਹਿ ਗਈ ਧੋਣ ਵਾਲੀ, ਇਹ ਸਵੇਰੇ ਕੱਢਾਂਗੇ ਬਾਕੀ ਆਪਾਂ ਟਰਾਲੀ। ਹੁਣ ਚੱਲਣੇ ਆ ਸਬਜ਼ੀਆਂ ਵੱਲ ਆਪਾਂ। ਤੇ ਆਪਣਾ ਰੀਪਰ ਇੱਥੇ ਖਿਲਾਰਤਾ ਸੀ ਆਪਾਂ, ਤੇ ਹੁਣ ਚਲੀਏ ਸਬਜ਼ੀਆਂ ਵੱਲ। ਇੱਥੇ ਅੱਗ ਲਾਈ ਸੀ, ਲੱਗੀ ਕੋਈ ਨਹੀਂ ਅੱਗ ਆਪਣੀ, ਆਹ ਵੇਖੋ। ਬਾਕੀ ਉਹ ਸਾਹਮਣੇ ਉਹ ਦਰਖਤ ਵਢਾ ਤਾ ਕਿਸੇ ਨੇ ਤੇ ਉਹ ਗੱਠਾਂ ਚੁੱਕਦੇ ਪਏ ਨੇ, ਉਹ ਵੇਖੋ। ਹੁਣ ਆਪਾਂ ਜਾਂਦੇ ਹਾਂ ਸਬਜ਼ੀਆਂ ਵੇਖਦੇ ਹਾਂ। ਤੁਸੀਂ ਆਖੋਗੇ ਬਾ ਘੜੀ ਮੁੜੀ ਸਬਜ਼ੀਆਂ ਵਿਖਾਈ ਜਾਂਦੇ ਨੇ। ਆ ਜਾਓ, ਆਹ ਵੇਖੋ ਰੰਗ ਆਇਆ ਘੁਲ ਕੇ, ਆਹ ਸਾਰਾ ਰੰਗ ਆਇਆ ਜਿਹੜਾ ਆਪਾਂ ਬੁਰਸ਼ ਧੋਂਦੇ ਰਹੇ ਹਾਂ, ਆਪਣੇ ਕਮਰਿਆਂ ਨੂੰ ਰੰਗ ਹੋਇਆ। ਤੇ ਬਾਕੀ ਸਾਰਾ ਥੋਮ ਲੱਗ ਗਿਆ, ਵੇਖੋ ਇੰਨਾ ਰਹਿ ਗਿਆ। ਆਹ ਵੇਖੋ, ਉਹ ਸਾਹਮਣੇ ਸੜਕ ਬਣਾਉਣ ਵਾਲੀ ਮਸ਼ੀਨ ਖਲੋਤੀ ਏ। ਅੱਧੀ ਸੜਕ ਬਣ ਗਈ ਆ ਆਪਣੀ ਤੇ ਅੱਧੀ ਰਹਿ ਗਈ ਏ। ਬਾਕੀ ਹੁਣ ਦੀਵਾਲੀ ਤੋਂ ਬਾਅਦ ਕੰਪਲੀਟ ਕਰਨਗੇ। ਸਾਡੀ ਮੋੜ ਤੱਕ ਅੱਧੀ ਬਣ ਗਈ, ਅੱਧੀ ਰਹਿ ਗਈ ਹੁਣ। ਤੇ ਹੁਣ ਵੇਖਦੇ ਹਾਂ ਸਬਜ਼ੀਆਂ। ਆਹ ਥੋਮ 'ਚ ਘਾਹ ਉੱਗਣ ਵੀ ਲੱਗ ਗਿਆ, ਵੈਸੇ ਅੱਗੇ ਨਾਲੋਂ ਘੱਟ ਹੈ, ਪਹਿਲਾਂ ਚੋਖਾ ਉੱਗਦਾ ਹੁੰਦਾ ਸੀ। ਆਹ ਆਪਣੀਆਂ ਮੂਲੀਆਂ, ਮਟਰ, ਆਹ ਇਸ ਲਾਈਨ ਤੇ ਮਟਰ ਨੇ, ਆਹ ਮੂਲੀਆਂ ਨੇ, ਆਹ ਮੇਥਰੇ ਨੇ, ਆਹ ਵੀ ਮਟਰ। ਇੱਧਰ ਪਾਣੀ ਲਾਤਾ ਆਲੂਆਂ ਨੂੰ। ਆਹ ਵੇਖੋ, ਬਾਕੀ ਆਪਣੇ ਕਮਰਿਆਂ ਨੂੰ ਰੰਗ ਹੋ ਗਿਆ ਸੀ, ਉਹ ਸਾਹਮਣੇ ਹਰਾ ਹਰਾ ਦਿਖਦਾ ਪਿਆ। ਹੁਣ ਚੱਲਣੇ ਆ ਘਰ ਤੇ ਸੜਕ ਤੇ ਗਏ ਤੇ ਫਿਰ ਤੁਹਾਨੂੰ ਵਿਖਾਵਾਂਗੇ ਸੜਕ ਵਾਲੀ ਵੀਡੀਓ, ਸੜਕ ਕਿਵੇਂ ਅੱਧੀ ਛੱਡ ਗਏ ਨੇ, ਅੱਧੀ ਰਹਿ ਗਈ ਏ। ਤੇ ਆਂਦੇ ਹਨ ਦੀਵਾਲੀ ਤੋਂ ਬਾਅਦ ਕੱਢ ਕੇ ਜਾਵਾਂਗੇ ਆਪਾਂ।
ਉਹ ਟਰਾਲੀ ਬੈਕ ਕਰਦਾ ਪਿਆ ਸਾਹਮਣੇ। ਤੇ ਹੁਣ ਚੱਲਣੇ ਆ ਘਰ। ਅੱਜ ਤੇ ਸਾਰਾ ਦਿਨ ਟਰਾਲੀਆਂ ਧੋਂਦੇ ਰਹੇ ਆ। ਬਾਕੀ ਇੱਕ ਟਰਾਲੀ ਉਹ ਜਿਹੜੀ ਆਪਣੀ ਪੁਰਾਣੀ ਉਹ ਰਹਿ ਗਈ ਹੈ, ਉਹ ਸਵੇਰੇ ਆਪਾਂ ਧੋ ਦਾਂਗੇ। ਆਹ ਰੰਗ ਵੇਖੋ ਕਿਵੇਂ ਘੁਲਿਆ ਪਿਆ, ਜਿਵੇਂ ਛਬੀਲ ਵਾਲਾ ਪਾਣੀ ਬਣਿਆ ਹੁੰਦਾ। ਆਲੂ ਵੀ ਏਡੇ ਏਡੇ ਹੋ ਗਏ ਨੇ, ਬਾਹਰ ਆ ਗਏ ਨੇ। ਇਹ ਥੋੜ੍ਹੇ ਲੇਟ ਲੱਗੇ ਸਨ, ਜਿਹੜੇ ਪਹਿਲਾਂ ਲੱਗੇ ਹੁਣ ਆ ਗਏ। ਹੁਣ ਪਾਣੀ ਦੇਣ ਵਾਲਾ ਹੋ ਗਿਆ, ਇਹਨੂੰ ਪਾਣੀ ਦੇਵਾਂਗੇ। ਬਾਕੀ ਪਪੂਲਰ ਆਹ ਹੋ ਗਿਆ ਆਪਣਾ ਐਡਾ। ਤੇ ਹੁਣ ਥੋੜ੍ਹੀ ਦੇਰ ਨੂੰ ਸੜਕ ਤੇ ਜਾ ਕੇ ਵਿਖਾਨਾ ਤੁਹਾਨੂੰ। ਚੱਲਣੇ ਆਣੀ ਸੜਕ ਵੱਲ, ਪੰਜਾਂ ਦਸਾਂ ਮਿੰਟਾਂ ਤੱਕ ਸੜਕ ਤੇ ਜਾਵਾਂਗੇ ਆਪਾਂ। ਵੇਖਦੇ ਹਾਂ ਜਾਣਾ ਵੀ ਹੈ ਕਿ ਨਹੀਂ।